ਕਹਿੰਦੇ ਪਰਿਵਾਰਵਾਦ ਵਧਾ ਰਹੀ ਹੈ congress.
ਤੇ ਨੈਚੁਰਲ ਹੈ ਕਿ ਤੇ congress ਹਾਈ ਕਮਾਂਡ ਵੀ ਤਾਂ ਵੈਰੀਫਾਈ ਕਰਕੇ ਹੀ ਇਸ ਚੀਜ਼ ਨੂੰ ਟਿਕਟ ਦਿੰਦੀ ਹੈ।
2022 ਦੇ ਵਿੱਚ ਵੀ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਸੀ, ਫਿਰ ਉਹ ਵੈਰੀਫਾਈ ਨਹੀਂ ਕੀਤਾ ਗਿਆ ਸੀ। ਤੁਹਾਡਾ ਸਲੋਗਨ ਹੈ ਨਾਰੀ ਲਿਖੇਗੀ ਨਵਾਂ ਇਤਿਹਾਸ, ਕਿਹੜਾ ਇਤਿਹਾਸ ਲਿਖਣਾ ਚਾਹੁੰਦੇ ਹੋ?
ਨਹੀਂ, ਸਾਨੂੰ
ਜਿਹੜੀ ਅਕਾਲੀਆਂ ਦੀ ਵੋਟ ਸੀ ਉਹ ਤੁਹਾਡੇ ਨਾਲ ਜਾਊਗੀ ਜਾਂ ਰਵੀ ਕਰਨ ਕਾਹਲੋਂ ਦੇ ਨਾਲ ਜਾਊਗੀ ਜਾਂ ਗੁਰਦੀਪ ਰੰਧਾਵਾ ਦੇ ਨਾਲ ਜਾਊਗੀ?
ਰਵੀ ਕਰਨ ਕਾਹਲੋਂ ਦੇ ਨਾਲ ਜਿਹੜੇ ਕੋਈ 2-4 ਜਾਣੇ ਸੀ ਜੋ ਚਲੇ ਗਏ ਕੰਮ।
ਕਿ ਮੌਜੂਦਾ ਸਰਕਾਰ ਨੇ ਮਹਿਲਾਵਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਬਹੁਤ ਸਾਰੇ ਵਾਅਦੇ ਕੀਤੇ ਸੀ, ਤੁਸੀਂ ਕੀ ਵਾਅਦਾ ਕਰਦੇ ਹੋ?
ਪਰ
ਤੁਹਾਡਾ ਸਲੋਗਨ ਇੱਕ ਮੈਂ ਹੋਰ ਪੜ੍ਹਿਆ, ਲੋਕਾਂ ਦੀ ਸੇਵਾ ਸਾਡੀ ਵਿਰਾਸਤ। ਵਿਰੋਧੀ ਕਹਿ ਰਹੇ ਨੇ ਸਾਡੀ ਵਿਰਾਸਤ ਵੀ ਸੇਵਾ ਹੀ ਹੈ।
ਨਹੀਂ, ਤੇ ਉਹ ਫਿਰ ਉਹਨਾਂ ਨੇ 2.5 ਸਾਲ ਦੇ ਵਿੱਚ ਕਰਕੇ ਦਿਖਾ ਹੀ ਦਿੱਤਾ ਜੀ, ਸਾਰਿਆਂ ਦੇ ਸਾਹਮਣੇ ਹੀ ਹੈ।
ਮੁਕਾਬਲਾ ਕਿਹਦੇ ਨਾਲ ਹੈ? ਰਵੀ ਕਰਨ ਕਾਹਲੋਂ ਨੇ ਤੁਹਾਡੇ ਖਿਲਾਫ ਖੜੇ ਹੋਏ, ਗੁਰਦੀਪ ਰੰਧਾਵਾ ਖੜੇ ਹੋਏ ਨੇ, ਇੱਕ ਪਾਸੇ ਤੁਸੀਂ ਹੋ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲੇ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਜੀ ਕੋਈ ਹੈਗਾ।
ਤਾਂ ਬਾਰਡਰ ਬੈਲਟ ਦੇ ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਚੁੱਕਣਾ ਚਾਹੁੰਦੇ ਹੋ, ਜਿਨ੍ਹਾਂ ਕਰਕੇ ਤੁਸੀਂ ਮੈਦਾਨ ਦੇ ਵਿੱਚ ਨਿੱਤਰੇ ਹੋ, ਜਿਹੜੇ ਪਹਿਲਾਂ ਨਹੀਂ ਚੁੱਕੇ ਗਏ ਹੁਣ ਚੱਕੋਗੇ ਜਾ ਕੇ?
ਡਰੋਨ ਆਉਂਦੇ, ਨਿੱਤ ਦਿਹਾੜੀ ਵੈਪਨ ਆ ਰਹੇ ਆ, ਸਭ ਕੁਝ ਹੋ ਰਿਹਾ, ਜਿਹੜੇ ਗੈਂਗਸਟਰ ਹੈਗੇ ਆ
ਕਹਿੰਦੇ ਗੈਂਗਸਟਰਵਾਦ ਜਿਹੜਾ ਇੱਥੇ ਫੈਲਿਆ, ਕਹਿੰਦੇ ਸਾਤੋਂ ਪਹਿਲਾਂ ਵਾਲਿਆਂ ਨੇ ਫੈਲਾਇਆ ਇੱਥੇ।
ਉਹਨਾਂ ਨੇ ਕੀ ਸਹੀ ਕੀਤਾ ਜੀ? ਕੁਝ ਵੀ ਨਹੀਂ ਕੀਤਾ ਹੈਗਾ। ਮੇਰੇ ਫਾਦਰ ਇਨ ਲਾਅ ਸਰਦਾਰ ਸੰਤੋਖ ਸਿੰਘ ਜੀ ਰੰਧਾਵਾ, ਉਹਨਾਂ ਦਾ ਵੀ ਇਸ ਹਲਕੇ ਦੇ ਵਿੱਚ ਬੜਾ ਯੋਗਦਾਨ ਰਿਹਾ।
ਪਰ ਰਵੀ ਕਰਨ ਕਾਹਲੋਂ ਕਹਿੰਦੇ ਉਹਨਾਂ ਦੇ ਪਿਤਾ ਜੀ ਕੰਮ ਕਰਦੇ ਰਹੇ ਨੇ ਇਸ ਹਲਕੇ ਦੇ ਲਈ। ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ dera baba nanak ਹਲਕੇ ਦੇ ਵਿੱਚ ਪਹੁੰਚੇ ਹਾਂ, ਜ਼ਿਮਨੀ ਚੋਣਾਂ ਜਿੱਥੇ ਹੌਟ ਸੀਟ ਬਣੀ ਹੋਈ ਹੈ dera baba nanak. ਤਾਂ ਸਾਡੇ ਨਾਲ ਨੇ ਮੈਡਮ jatinder kaur randhawa, ਗੱਲਬਾਤ ਕਰਦੇ ਹਾਂ। ਰੰਧਾਵਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਕਿਵੇਂ ਚੱਲ ਰਿਹਾ ਪ੍ਰਚਾਰ, ਕੀ ਕਹਿ ਰਿਹਾ ਹਲਕਾ?
ਹਲਕੇ ਨੇ ਬਦਲਾਅ ਚਾਹਿਆ ਸੀ ਜੀ, ਪਰ ਹਲਕਾ ਬਹੁਤ ਛੇਤੀ ਵਾਪਸ ਆਪਣੇ ਘਰ ਆਉਣਾ ਚਾਹੁੰਦਾ ਜੀ। ਲੋਕ ਧੜਾ ਧੜ ਵਾਪਸ ਆ ਰਹੇ ਨੇ ਤੇ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ।
ਪਿੰਡਾਂ ਪਿੰਡਾਂ 'ਚ ਜਾ ਰਹੇ ਹੋ, ਪਹਿਲਾਂ ਰੰਧਾਵਾ ਸਾਹਿਬ ਸੀ, ਹੁਣ ਤੁਸੀਂ ਹੋ, ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਤੁਹਾਡੇ ਨਾਲ?
ਹਾਂਜੀ, ਐਕਚੁਅਲੀ ਮੈਂ ਘਰ ਵਿੱਚ ਹੀ ਲੋਕਾਂ ਨੂੰ ਹਮੇਸ਼ਾ ਤੋਂ ਮਿਲਦੀ ਰਹੀ ਹਾਂ 97 ਤੋਂ ਲੈ ਕੇ, ਸੋ ਮੈਂ ਤਕਰੀਬਨ ਹਰ ਚਿਹਰੇ ਤੋਂ ਵਾਕਿਫ ਹਾਂ। ਬਾਕੀ ਜਿਹੜੇ ਮਹਿਲਾਵਾਂ ਹੈ ਉਹਨਾਂ ਦਾ ਜਿਹੜਾ ਜੋਸ਼ ਹੈ ਉਹਦੇ ਤੋਂ ਪਤਾ ਚੱਲਦਾ ਹੈ ਕਿ ਇਸ ਵਾਰ ਜਿਹੜੀ congress ਨੂੰ ਫਤਵਾ ਦੇਣਗੇ ਲੋਕ।
ਤੁਹਾਡਾ ਸਲੋਗਨ ਹੈ ਨਾਰੀ ਲਿਖੇਗੀ ਨਵਾਂ ਇਤਿਹਾਸ, ਕਿਹੜਾ ਇਤਿਹਾਸ ਲਿਖਣਾ ਚਾਹੁੰਦੇ ਹੋ ਜਿਹੜਾ ਪਹਿਲਾਂ ਨਹੀਂ ਲਿਖਿਆ ਗਿਆ, ਜਾਂ ਕਿਹੜੇ ਕੰਮ ਕਰਨਾ ਚਾਹੁੰਦੇ ਹੋ?
ਕੰਮ ਇਹੋ ਜਿਹੜੇ ਨਹੀਂ ਹੋਏ ਦੀ, ਜੋ ਇਹਨਾਂ ਨੇ ਮੌਜੂਦਾ ਸਰਕਾਰ ਨੇ ਵਾਅਦੇ ਕੀਤੇ ਆ, ਉਹਨਾਂ ਦੇ ਖਿਲਾਫ ਮੈਂ ਆਵਾਜ਼ ਚੁੱਕਣ ਦੇ ਲਈ, ਉਹਨਾਂ ਤੋਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਵਿਧਾਨ ਸਭਾ ਵਿੱਚ ਰਾਹੁਲ ਗਾਂਧੀ ਜੀ ਵੱਲੋਂ, congress ਹਾਈ ਕਮਾਂਡ ਵੱਲੋਂ ਮੈਨੂੰ ਟਿਕਟ ਦਿੱਤੀ ਗਈ ਹੈ। ਤੇ ਇਹਨਾਂ ਚੀਜ਼ਾਂ ਦੇ ਲਈ ਮੈਂ ਆਪਣੀਆਂ ਮਾਤਾਵਾਂ ਭੈਣਾਂ ਦੇ ਨਾਲ ਜਿਹੜੇ ਵਾਅਦੇ ਹੋਏ ਸੀ, ਨੌਜਵਾਨਾਂ ਦੇ ਨਾਲ ਜਿਹੜਾ ਬਦਲਾਅ ਦਾ ਝਾਂਸਾ ਦੇ ਕੇ ਉਹਨਾਂ ਨੂੰ ਵਰਗਲਾ ਕੇ ਇਹਨਾਂ ਨੇ ਨਵੀਂ ਪਾਰਟੀ ਇੱਕ ਆਮ ਆਦਮੀ ਪਾਰਟੀ ਦਾ ਲੇਬਲ ਲੈ ਕੇ ਇਹਨਾਂ ਨੇ ਉਹਨਾਂ ਨੂੰ ਮਿਸਗਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਸਾਫ਼ ਨਜ਼ਰ ਆ ਰਿਹਾ।
ਮੁਕਾਬਲਾ ਕਿਹਦੇ ਨਾਲ ਹੈ? ਰਵੀ ਕਰਨ ਕਾਹਲੋਂ ਨੇ ਤੁਹਾਡੇ ਖਿਲਾਫ ਖੜੇ ਹੋਏ, ਗੁਰਦੀਪ ਰੰਧਾਵਾ ਖੜੇ ਹੋਏ ਨੇ, ਇੱਕ ਪਾਸੇ ਤੁਸੀਂ ਹੋ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲੇ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਜੀ ਕੋਈ ਹੈਗਾ। ਅਸੀਂ ਆਪਣੀ ਮਿਹਨਤ ਕਰ ਰਹੇ ਹਾਂ, ਮਿਹਨਤ ਜਾਰੀ ਹੈ ਜੀ। ਸਾਨੂੰ ਸਗੋਂ ਹੋਰ ਵੱਧ ਸਮਾਂ ਮਿਲ ਗਿਆ, ਬੜੀ ਵਧੀਆ ਗੱਲ ਹੈ।
ਤਾਂ ਮਾਝਾ ਤੁਹਾਡਾ ਇਲਾਕਾ ਹੈ, ਬਾਰਡਰ ਬੈਲਟ ਆ, ਤਾਂ ਬਾਰਡਰ ਬੈਲਟ ਦੇ ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਚੁੱਕਣਾ ਚਾਹੁੰਦੇ ਹੋ, ਜਿਨ੍ਹਾਂ ਕਰਕੇ ਤੁਸੀਂ ਮੈਦਾਨ ਦੇ ਵਿੱਚ ਨਿੱਤਰੇ ਹੋ, ਜਿਹੜੇ ਪਹਿਲਾਂ ਨਹੀਂ ਚੁੱਕੇ ਗਏ ਹੁਣ ਚੱਕੋਗੇ ਜਾ ਕੇ?
ਦੇਖੋ ਜੀ, ਇੱਕ ਤੇ ਜਿਹੜਾ ਨਸ਼ਾ ਪਾਕਿਸਤਾਨੋਂ ਆਉਂਦਾ ਹੈ, ਉਹ ਤੇ ਸੈਂਟਰ ਸਰਕਾਰ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਨਾਕਾਮੀ ਹੈ ਉਸ ਚੀਜ਼ ਨੂੰ ਲੈ ਕੇ, ਔਰ ਡਰੋਨ ਆਉਂਦੇ, ਨਿੱਤ ਦਿਹਾੜੀ ਵੈਪਨ ਆ ਰਹੇ ਹੈ, ਸਭ ਕੁਝ ਹੋ ਰਿਹਾ। ਨਸ਼ੇ ਦੇ ਨਾਲ ਦੇ ਨਾਲ ਜਿਹੜੇ ਗੈਂਗਸਟਰ ਹੈਗੇ ਆ, ਇਹਨਾਂ ਨੂੰ ਵੀ ਥੋੜਾ ਕੰਟਰੋਲ ਕਰਨ ਦੇ ਲਈ ਸਾਡੇ ਪਰਿਵਾਰ ਹੈ ਜਿਹੜੇ ਇਨਸਿਕਿਉਰ ਹੋ ਰਹੇ ਹੈ, ਬੱਚੇ ਬਾਹਰ ਜਾ ਰਹੇ ਹੈ, ਕੁਝ ਇਨਸਿਕਿਉਰਿਟੀ ਦੀ ਵਜ੍ਹਾ ਨਾਲ, ਕੁਝ ਅਨਐਮਪਲੋਇਮੈਂਟ ਦੀ ਵਜ੍ਹਾ ਦੇ ਨਾਲ, ਉਸ ਚੀਜ਼ ਨੂੰ ਲੈ ਕੇ।
ਮੈਂ ਕਾਹਲੋਂ ਸਾਹਿਬ ਨਾਲ ਗੱਲਬਾਤ ਕਰਕੇ ਆਇਆ, ਉਹ ਕਹਿੰਦੇ ਗੈਂਗਸਟਰਵਾਦ ਜਿਹੜਾ ਇੱਥੇ ਫੈਲਿਆ, ਕਹਿੰਦੇ ਸਾਤੋਂ ਪਹਿਲਾਂ ਵਾਲਿਆਂ ਨੇ ਫੈਲਾਇਆ ਇੱਥੇ, ਪਹਿਲਾਂ ਸਹੀ ਸੀ, ਕਹਿੰਦੇ ਅਸੀਂ ਸਹੀ ਕਰਾਂਗੇ।
ਨਹੀਂ, ਉਹਨਾਂ ਨੇ ਕੀ ਸਹੀ ਕੀਤਾ ਜੀ? ਕੁਝ ਵੀ ਨਹੀਂ ਕੀਤਾ ਹੈਗਾ। ਪਿਛਲੇ ਸਮੇਂ ਜਦੋਂ ਰੰਧਾਵਾ ਸਾਹਿਬ ਮੰਤਰੀ ਰਹੇ, ਡਿਪਟੀ ਸੀਐਮ ਬਣੇ, ਹੋਮ ਡਿਪਾਰਟਮੈਂਟ ਮਿਲਿਆ ਉਹਨਾਂ ਨੂੰ, ਇਹਨਾਂ ਨੇ ਕਾਫੀ ਕੁਝ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤਾ ਵੀ ਹੈ। ਪਰ ਅੱਗੇ ਬਦਕਿਸਮਤੀ ਕਿ ਸਰਕਾਰ ਜਿਹੜੀ ਹੈ ਫਿਰ ਆਮ ਆਦਮੀ ਪਾਰਟੀ ਨਵਾਂ ਬਦਲਾਅ ਦੇ ਵੱਲ ਨੂੰ ਝੁਕਾਅ ਹੋ ਗਿਆ ਲੋਕਾਂ ਦਾ, ਪਰ ਬਹੁਤ ਛੇਤੀ ਲੋਕਾਂ ਦਾ ਇਸ ਪਾਸੋਂ ਚਾਅ ਵੀ ਲੱਥ ਗਿਆ ਔਰ ਉਹਨਾਂ ਨੇ ਦੇਖ ਵੀ ਲਿਆ, ਕਿਉਂਕਿ ਮਾਝੇ ਦੇ ਲੋਕ ਬੜੇ ਸਿਆਣੇ ਹੈ। ਹਾਲਾਂਕਿ ਸਾਡੇ ਹਲਕੇ ਦੇ ਵਿੱਚੋਂ ਤਾਂ ਸਾਨੂੰ ਸਪੋਰਟ ਮਿਲੀ, 2022 ਦੇ ਵਿੱਚ congress ਹੀ ਇੱਥੋਂ ਜਿੱਤ ਕੇ ਗਈ ਹੈ, ਪਰ ਇਹ ਹੈ ਵੀ ਮਾਲਵੇ ਸਾਈਡ ਨੇ ਅਕਾਲੀ ਦਲ ਨੂੰ ਖਤਮ ਕਰਨ ਦੇ ਉਹਦੇ ਵਿੱਚ ਹੀ ਇਹਨਾਂ ਨੇ ਬਦਲਾਅ ਲਿਆ।
ਪਰ ਅਕਾਲੀ ਦਲ ਇਸ ਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਆ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ, ਸਾਨੂੰ
ਜਿਹੜੀ ਅਕਾਲੀਆਂ ਦੀ ਵੋਟ ਸੀ ਉਹ ਤੁਹਾਡੇ ਨਾਲ ਜਾਊਗੀ ਜਾਂ ਰਵੀ ਕਰਨ ਕਾਹਲੋਂ ਦੇ ਨਾਲ ਜਾਊਗੀ ਜਾਂ ਗੁਰਦੀਪ ਰੰਧਾਵਾ ਦੇ ਨਾਲ ਜਾਊਗੀ?
ਜਿਹੜੀ ਰਵੀ ਕਰਨ ਕਾਹਲੋਂ ਦੇ ਨਾਲ ਜਿਹੜੇ ਕੋਈ 2-4 ਜਾਣੇ ਸੀ ਜੋ ਚਲੇ ਗਏ, ਉਸ ਤੋਂ ਬਾਅਦ ਜਿਹੜੇ ਲੋਕ ਸੋਚਣ ਲਈ ਮਜਬੂਰ ਹੋ ਗਏ ਵੀ ਸਾਨੂੰ ਅੱਧ ਵਿੱਚ ਘਰ ਛੱਡ ਕੇ ਤੇ ਪਾਰਟੀ ਛੱਡ ਕੇ ਜਿਹੜੇ ਲੀਡਰ ਚਲੇ ਗਏ ਆ, ਤੇ ਉਹਨਾਂ ਨੂੰ ਮਜਬੂਰ ਹੋ ਕੇ ਉਹ ਪਰਿਵਾਰ ਸਾਡੇ ਨਾਲ ਜੁੜ ਰਹੇ ਆ, ਕਿਉਂਕਿ ਰੰਧਾਵਾ ਪਰਿਵਾਰ ਵੀ ਅੱਜ ਦਾ ਨਹੀਂ, ਮੇਰੇ ਫਾਦਰ ਇਨ ਲਾਅ ਸਰਦਾਰ ਸੰਤੋਖ ਸਿੰਘ ਜੀ ਰੰਧਾਵਾ, ਉਹਨਾਂ ਦਾ ਵੀ ਇਸ ਹਲਕੇ ਦੇ ਵਿੱਚ ਬੜਾ ਯੋਗਦਾਨ ਰਿਹਾ ਔਰ ਉਹਨਾਂ ਦੇ ਕੰਮ ਵੀ ਇਹਨਾਂ ਲੋਕਾਂ ਨੇ ਵੇਖੇ ਨੇ। ਔਰ ਕਿਤੇ ਇਹ ਨਹੀਂ, ਉਹ ਉਸ ਸਮੇਂ ਦੇ ਉੱਤੇ ਪਾਰਟੀ ਲੈਵਲ ਤੇ ਰੰਧਾਵਾ ਸਾਹਿਬ ਕੰਮ ਨਹੀਂ ਸੀ ਕਰਦੇ, ਕੋਈ ਵੀ ਉਹਨਾਂ ਕੋਲ ਆਉਂਦਾ ਸੀ ਉਹ ਬਿਨਾਂ ਹੀ ਪੁੱਛਿਆ ਕਿ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ, ਉਹ ਕੰਮ ਕਰਦੇ ਰਹੇ ਨੇ। ਸੋ ਰੰਧਾਵਾ ਪਰਿਵਾਰ ਦਾ ਇੱਕ ਵੱਖਰਾ ਤਰੀਕਾ ਹੈ ਕੰਮ ਕਰਨ ਦਾ।
ਪਰ ਰਵੀ ਕਰਨ ਕਾਹਲੋਂ ਕਹਿੰਦੇ ਉਹਨਾਂ ਦੇ ਪਿਤਾ ਜੀ ਕੰਮ ਕਰਦੇ ਰਹੇ ਨੇ ਇਸ ਹਲਕੇ ਦੇ ਲਈ, ਪਹਿਲਾਂ ਤਾਂ ਤੁਹਾਡੇ ਪਰਿਵਾਰ ਦਾ ਮੁਕਾਬਲਾ ਉਹਨਾਂ ਨਾਲ ਹੀ ਚੱਲਿਆ ਆਉਂਦਾ।
ਹਾਂਜੀ ਬਿਲਕੁਲ, ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਸੀ ਤੇ ਨੈਚੁਰਲ ਹੈ ਜਦੋਂ ਮਿਨਿਸਟਰ ਬਣਦੇ ਸੀ ਤੇ ਕੰਮ ਵੇਖੋ ਹਰ ਸਰਕਾਰ ਦੇ ਸਮੇਂ ਦੇ ਵਿੱਚ ਹੀ ਕੰਮ ਤੇ ਸਰਕਾਰ ਨੇ ਕਰਨੇ ਹੁੰਦੇ ਜੀ, ਜਿਹਦੀ ਸਰਕਾਰ ਹੁੰਦੀ ਹੈ। ਤੇ ਜਦ congress ਪਾਰਟੀ ਦੇ ਹੁੰਦੇ ਸੀ, ਰੰਧਾਵਾ ਸਾਹਿਬ ਵੱਡੇ ਵੀ ਕਰਦੇ ਰਹੇ ਨੇ, sukhjinder singh randhawa ਵੀ, ਔਰ ਮੇਰੇ ਫਾਦਰ ਇਨ ਦੇ ਸਮੇਂ ਤੋਂ ਲੈ ਕੇ ਵੇਖੋ ਪਰਿਵਾਰ, ਦੇਖੋ ਇਮਾਨਦਾਰੀ ਇੱਕ ਬੜੀ ਵੱਡੀ ਚੀਜ਼ ਹੈ ਔਰ ਇਹ ਆਫੀਸਰਸ ਨੂੰ ਵੀ ਪਤਾ ਹੁੰਦਾ ਔਰ ਅਫਸਰ ਲੌਬੀ ਹੈ ਜਿਹੜੀ ਉਹ ਰਿਸਪੈਕਟ ਵੀ ਕਿਤੇ ਕਰਦੀ ਹੈ। ਔਰ ਮੇਰੇ ਫਾਦਰ ਇਨ ਲਾਅ ਜਦ ਤੱਕ ਜਿੰਦਾ ਰਹੇ, ਕੋਈ ਵੀ ਆਦਮੀ ਹਲਕੇ ਦਾ ਜਾਂ ਹਲਕੇ ਤੋਂ ਬਾਹਰ ਜੇ ਆਉਂਦਾ ਸੀ ਨਾ, ਉਹ ਪਾਵਰ 'ਚ ਨਹੀਂ ਵੀ ਹੈਗੇ ਸੀ, ਕਿਉਂਕਿ 20-25 ਸਾਲ ਅਸੀਂ ਪਾਵਰ 'ਚੋਂ ਬਾਹਰ ਰਹੇ ਹਾਂ, ਤੇ ਉਹ ਕਿਸੇ ਵੀ ਆਫੀਸਰ ਨੂੰ ਫੋਨ ਕਰਦੇ ਸੀ ਤਾਂ ਆਫੀਸਰ ਇੰਨੀ ਰਿਸਪੈਕਟ ਕਰਦੇ ਸੀ, ਕੰਮ ਕਰਕੇ ਕਾਲ ਬੈਕ ਕਰਕੇ ਦੱਸਦੇ ਸੀ ਇਹਨਾਂ ਨੂੰ।
ਪਰ ਐਲੀਗੇਸ਼ਨ ਤੁਹਾਡੇ ਤੇ ਵਿਰੋਧੀ ਇਹ ਵੀ ਲਾ ਰਹੇ ਨੇ, ਕਹਿੰਦੇ congress ਪਰਿਵਾਰਵਾਦ ਨੂੰ ਵਧਾਵਾ ਦੇ ਰਹੀ ਹੈ। 2022 ਦੇ ਵਿੱਚ ਤੁਸੀਂ ਪਰਿਵਾਰਵਾਦ ਕਰਕੇ ਕਈ ਬੰਦੇ ਤੁਹਾਡੇ ਨਾਲ ਟੁੱਟੇ ਵੀ ਨੇ, ਮਨ ਮੁਟਾਵ ਵੀ ਰਹੇ ਨੇ। ਇਸ ਵਾਰ ਅੰਮ੍ਰਿਤਾ ਵੜਿੰਗ ਦੇ, ਰਾਜਾ ਵੜਿੰਗ ਦੇ ਘਰੋਂ ਨੇ ਤੇ ਤੁਸੀਂ ਸੁੱਖੀ ਰੰਧਾਵਾ ਉਹਨਾਂ ਦੇ ਘਰੋਂ, ਕਹਿੰਦੇ ਪਰਿਵਾਰਵਾਦ ਵਧਾ ਰਹੀ ਹੈ congress, ਵਿਰੋਧੀ ਕਹਿ ਰਹੇ ਨੇ।
ਨਹੀਂ ਜੀ, ਦੇਖੋ ਸਾਡਾ ਤੇ dera baba nanak ਪਰਿਵਾਰ ਹੈ ਤੇ ਇਹਦਾ ਜਵਾਬ ਲੋਕ ਸਾਡੇ ਨਾਲੋਂ ਜ਼ਿਆਦਾ ਦੇ ਸਕਦੇ ਆ। ਜੇ ਲੋਕ ਸਾਨੂੰ ਪਸੰਦ ਕਰਦੇ ਆ, ਅਸੀਂ ਇਮਾਨਦਾਰੀ ਨਾਲ ਉਹਨਾਂ ਦੇ ਕੰਮ ਕਰਦੇ ਆ, ਉਹਨਾਂ ਦੇ ਦੁੱਖ ਸੁੱਖ ਸ਼ਾਮਲ ਹੁੰਦੇ ਆ, ਜਿੱਥੇ ਕਿਤੇ ਉਹਨਾਂ ਨੂੰ ਲੋੜ ਪੈਂਦੀ ਉਹ ਆਵਾਜ਼ ਦਿੰਦੇ ਆ ਤੇ ਅਸੀਂ ਉੱਥੇ ਖੜੇ ਹੁੰਦੇ ਆ। ਤੇ ਨੈਚੁਰਲ ਹੈ ਕਿ ਤੇ congress ਹਾਈ ਕਮਾਂਡ ਵੀ ਤਾਂ ਵੈਰੀਫਾਈ ਕਰਕੇ ਹੀ ਇਸ ਚੀਜ਼ ਨੂੰ ਉਹ ਟਿਕਟ ਦਿੰਦੀ ਹੈ।
2022 ਦੇ ਵਿੱਚ ਵੀ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਸੀ, ਫਿਰ ਉਹ ਵੈਰੀਫਾਈ ਨਹੀਂ ਕੀਤਾ ਗਿਆ ਸੀ?
ਨਹੀਂ ਦੇਖੋ ਜੀ, ਮੈਂ ਸਾਡੇ ਤਾਂ
ਜਾਂ ਉਦੋਂ ਸਮੀਕਰਨ ਹੋਰ ਸੀ, ਹੁਣ ਹੋਰ ਨੇ?
ਨਹੀਂ, ਮੈਨੂੰ ਆਪਣੇ ਹਲਕੇ ਤੋਂ ਬਾਹਰ ਮੈਂ ਜ਼ਿਆਦਾ ਵਿਚਰਦੀ ਨਹੀਂ ਜੀ, ਮੈਂ ਆਪਣੇ ਹਲਕੇ ਦੇ ਵਿੱਚ ਹੀ ਵਿਚਰਦੀ ਹਾਂ। ਤੇ ਮੈਂ ਆਪਣੇ ਵੱਲੋਂ ਤੇ ਪਰਿਵਾਰ ਵੱਲੋਂ ਇਹ ਕਹਿ ਸਕਦੀ ਹਾਂ ਵੀ ਰੰਧਾਵਾ ਸਾਹਿਬ ਨੂੰ ਤਾਂ ਉਸ ਬੇਸ ਤੇ ਹੀ ਟਿਕਟ ਦਿੱਤੀ ਗਈ ਹੋਣੀ ਹੈ ਜੀ ਉਸ ਟਾਈਮ।
ਤੁਹਾਡਾ ਸਲੋਗਨ ਇੱਕ ਮੈਂ ਹੋਰ ਪੜ੍ਹਿਆ, ਤੁਸੀਂ ਸ਼ਾਇਦ ਲਿਖਿਆ ਹੋਇਆ, ਸਾਡਾ ਹਲਕਾ ਜਾਂ ਸੇਵਾ ਸਾਡੀ ਵਿਰਾਸਤ, ਲੋਕਾਂ ਦੀ ਸੇਵਾ ਸਾਡੀ ਵਿਰਾਸਤ। ਵਿਰੋਧੀ ਕਹਿ ਰਹੇ ਨੇ ਸਾਡੀ ਵਿਰਾਸਤ ਵੀ ਸੇਵਾ ਹੀ ਹੈ।
ਨਹੀਂ ਤੇ ਉਹ ਫਿਰ ਉਹਨਾਂ ਨੇ 2.5 ਸਾਲ ਦੇ ਵਿੱਚ ਕਰਕੇ ਦਿਖਾ ਹੀ ਦਿੱਤਾ ਜੀ, ਤੇ ਉਹ ਸਾਰਿਆਂ ਦੇ ਸਾਹਮਣੇ ਹੀ ਹੈ। ਤੇ ਇਹਦਾ ਜਵਾਬ ਤੇ ਜਨਤਾ ਵੀ ਦੇਗੀ ਹੁਣ 20 ਤਰੀਕ ਨੂੰ ਵੋਟਾਂ ਨੇ ਤੇ 23 ਨੂੰ ਜਵਾਬ ਇਹਦਾ ਦੇ ਦੇਣਾ ਜੀ ਉਹਨਾਂ ਨੂੰ।
ਹਫਤਾ ਵੱਧ ਗਿਆ, ਹਫਤੇ ਦਾ ਫਾਇਦਾ ਹੋਊਗਾ ਤੁਹਾਨੂੰ?
ਹਾਂਜੀ ਬਿਲਕੁਲ,
ਕਿਉਂਕਿ 13 ਨੂੰ ਇਲੈਕਸ਼ਨ ਸੀ, ਹੁਣ 20 ਤਰੀਕ ਨੂੰ ਹੋ ਗਈਆਂ, ਲੋਕਾਂ ਦੇ ਵਿੱਚ ਵਿਚਰਨ ਨੂੰ ਸਮਾਂ ਵੀ ਵੱਧ ਗਿਆ।
ਹਾਂਜੀ, ਐਕਚੁਅਲੀ ਸਾਨੂੰ ਥੋੜਾ ਜਿਹਾ ਸਪੀਡ ਆਪਣੀ ਵਧਾਉਣੀ ਪੈ ਰਹੀ ਸੀਗੀ ਔਰ ਜਿਹੜੇ ਵੀ ਪਰਿਵਾਰ ਸਾਡੇ ਨਾਲ ਸ਼ਾਮਿਲ ਹੋ ਰਹੇ ਨੇ ਦੋਵਾਂ ਪਾਰਟੀਆਂ ਵੱਲੋਂ, ਅਕਾਲੀ ਦਲ ਵੱਲੋਂ ਵੀ ਔਰ ਆਮ ਆਦਮੀ ਪਾਰਟੀ ਚੋਂ ਵੀ ਜਿਹੜੇ ਮੂੰਹ ਮੋੜ ਕੇ ਵਾਪਸ ਆ ਰਹੇ ਨੇ, ਤੇ ਉਹਨਾਂ ਦੇ ਨਾਲ ਸਾਨੂੰ ਇਹ ਸੀਗਾ ਕਿ ਆਰਾਮ ਨਾਲ ਉਹ ਲੋਕ ਵੀ ਚਾਹੁੰਦੇ ਆ ਕਿ ਕਿਤੇ ਟੇਬਲ ਟਾਕ ਹੈ ਜਿਹੜੀ ਟਾਈਮ ਮਿਲੇ ਤੇ ਉਹ ਸੈਟੀਸਫੈਕਸ਼ਨ ਫੇਰ ਹੀ ਹੁੰਦੀ ਹੈ, ਸੰਤੁਸ਼ਟੀ ਲੋਕਾਂ ਦੀ ਫੇਰ ਹੀ ਹੁੰਦੀ ਹੈ, ਤੇ ਉਹਦੇ ਲਈ ਸਾਨੂੰ ਥੋੜਾ ਸਮਾਂ ਮਿਲ ਗਿਆ ਤੇ ਉਹਨਾਂ ਲੋਕਾਂ ਨਾਲ ਜ਼ਿਆਦਾ ਇਸ ਚੀਜ਼ 'ਚ ਮੈਂ ਵਿਚਰ ਰਹੀ ਹਾਂ ਤੇ ਸਾਡੇ ਲਈ ਬੜਾ ਵਧੀਆ ਹੋਇਆ, ਪੋਜ਼ਿਟਿਵ ਪੁਆਇੰਟ ਹੈ ਸਾਡੇ ਲਈ।
ਰੋਡ ਮੈਪ ਕੀ ਰਹਿੰਦਾ ਤੁਹਾਡਾ ਡੇਲੀ ਦਾ? ਕਿੰਨੇ ਵਜੇ ਨਿਕਲ ਜਾਂਦੇ ਹੋ ਘਰੋਂ?
ਪਹਿਲੇ ਤੇ ਸਵੇਰੇ 6 ਵਜੇ ਉੱਠ ਜਾਈਦਾ ਜੀ।
ਹਾਂਜੀ।
ਤੇ ਤਿਆਰ ਹੋ ਕੇ ਆਪਣਾ ਪਾਠ ਪੂਜਾ ਤੋਂ ਬਾਅਦ ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦਈਦਾ 7:30 ਵਜੇ। ਉਸ ਤੋਂ ਬਾਅਦ ਫਿਰ 9:30, 9:45 ਵਜੇ ਨੂੰ ਅਸੀਂ ਘਰੋਂ ਨਿਕਲ ਆਈਦਾ। ਮੀਟਿੰਗਸ ਕਰਦਿਆਂ ਕਰਦਿਆਂ ਸਾਨੂੰ ਤਕਰੀਬਨ 10 ਕੁ ਵੱਜ ਜਾਂਦੇ ਆ ਤੇ ਵਾਪਸ ਆਉਂਦਿਆਂ ਤੱਕ ਫਿਰ 150-200 ਜਿਹੜੇ ਨਵੇਂ ਪਰਿਵਾਰ ਹੁੰਦੇ ਆ, ਉਹ ਵੇਟ ਕਰ ਰਹੇ ਹੁੰਦੇ ਆ, ਕਿਉਂਕਿ ਜਿਹੜਾ ਮਿਡਲਮੈਨ ਆ ਉਹ ਤੇ ਸਾਡੇ ਆਪਣੇ ਬੰਦੇ ਹੁੰਦੇ ਤੇ ਉਹ ਜਾਂਦਿਆਂ ਨੂੰ ਵੇਟ ਕਰ ਰਹੇ ਹੁੰਦੇ ਆ। ਫਿਰ ਸਾਨੂੰ 12 ਤਕਰੀਬਨ ਵੱਜ ਜਾਂਦੇ ਰੋਜ਼।
ਰੋਜ਼ ਦੇ 12 ਵੱਜ ਜਾਂਦੇ ਨੇ। ਸਵੇਰੇ 6 ਵਜੇ ਘਰੋਂ ਨਿਕਲ ਜਾਂਦੇ ਹੋ?
ਨਹੀਂ, 6 ਵਜੇ ਨਹੀਂ ਨਿਕਲਦੇ, 6 ਵਜੇ ਉੱਠਦੇ ਆ ਜੀ, 9:30, 9:45 ਵਜੇ ਘਰੋਂ ਨਿਕਲਦੇ।
ਤਾਂ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਹੋਵੋਗੇ, ਇਸ ਇਲਾਕੇ ਦੇ ਲਈ ਕੋਈ ਇੰਡਸਟਰੀ ਦਾ ਕੋਈ ਪਲਾਨ ਜਾਂ ਕੋਈ ਹੋਰ ਰੋਡ ਮੈਪ ਹੈ ਕੋਈ?
ਨਹੀਂ, ਉਹ ਤਾਂ ਹੈ ਹੀ ਹੈ ਜੀ, ਬਿਲਕੁਲ ਬਹੁਤ ਜ਼ਰੂਰੀ ਹੈ ਜੀ। ਸਾਡੇ ਜਿਹੜੇ ਪਿੰਡਾਂ 'ਚ ਜਾਈਦਾ ਤੇ ਨੌਜਵਾਨ ਬੱਚੇ ਘੱਟ ਗਿਣਤੀ ਵਿੱਚ ਨਜ਼ਰ ਆ ਰਹੇ ਹੈ, ਕਿਉਂਕਿ ਤਕਰੀਬਨ ਬੱਚੇ ਇੱਥੋਂ ਬਾਹਰ ਚਲੇ ਗਏ। ਮਾਪਿਆਂ ਨੂੰ ਵੀ ਇਹ ਹੈ ਵੀ ਜੇ ਇੱਥੇ ਨਸ਼ਾ ਹੈ, ਗੈਂਗਸਟਰਵਾਦ ਹੈ, ਤੀਸਰਾ ਬੇਰੁਜ਼ਗਾਰੀ ਹੈ, ਇਹਨਾਂ ਚੀਜ਼ਾਂ ਨੂੰ ਲੈ ਕੇ ਬੱਚੇ ਇਨਸਿਕਿਉਰ ਹੋ ਕੇ ਤੇ ਬਾਹਰ ਨੂੰ ਜਾ ਰਹੇ ਹੈ। ਪਰ ਉੱਥੋਂ ਵੀ ਆਪਾਂ ਨੂੰ ਪਤਾ ਹੈ ਵੀ ਹੁਣ ਬੜੀ ਮਾਯੂਸੀ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ 5-4 ਸਾਲ ਪਹਿਲਾਂ ਬੱਚੇ ਗਏ ਸੀ, 5-6 ਸਾਲ, ਉਹ ਠੀਕ ਹੈ, ਸੈਟਲ ਹੋ ਗਏ ਸੀ, ਪਰ ਹੁਣ ਉਹਨਾਂ ਨੂੰ ਵਾਪਸ ਆਉਣ ਲਈ ਮਜਬੂਰ ਹੋਣਾ ਪੈ ਰਿਹਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ, ਨਿਊਜ਼ ਦੇ ਵਿੱਚ ਹਰ ਦੂਸਰੇ ਚੌਥੇ ਦਿਨ ਆਪਾਂ ਜਿਹੜਾ ਮਿਸ ਹੈਪਨਿੰਗਸ ਹੁੰਦੀਆਂ, ਤੇ ਉਹ ਵੀ ਬੜਾ ਵੱਡਾ ਇੱਕ ਦੁਖਾਂਤ ਹੈ ਜੀ punjab ਦੇ ਲਈ, ਕਿਉਂਕਿ ਬਜ਼ੁਰਗ ਇੱਥੇ ਹੈ, ਬੱਚੇ ਉੱਥੇ ਨੇ, ਤੇ ਬੱਚਿਆਂ ਨੂੰ ਕੁਝ ਹੋ ਜਾਂਦਾ ਤੇ ਇਹਨਾਂ ਨੇ ਮਾਪਿਆਂ ਨੇ ਕਿੰਨਾ ਕੁ ਟਾਈਮ ਕੱਢਣਾ ਜੀ। ਤਾਂ ਸਮਝੋ ਇੱਥੋਂ punjab ਹੈ ਜਿਹੜਾ ਖਤਮ ਹੁੰਦਾ ਜਾ ਰਿਹਾ। ਸੋ ਸਭ ਤੋਂ ਵੱਡਾ ਸਾਡਾ ਇਹੋ ਹੀ ਰਹੇਗਾ ਕਿ ਇੱਥੇ ਅਸੀਂ ਰੋਜ਼ਗਾਰ ਲੈ ਕੇ ਆਈਏ, punjab ਦਾ ਨੌਜਵਾਨ ਆ ਜਿਹੜਾ ਪੰਜਾਬੋਂ ਬਾਹਰ ਨਾ ਜਾਵੇ।
ਕਿਹੜੇ ਪੰਜ ਕੰਮ ਨੇ ਜਿਹੜੇ ਪਹਿਲਾਂ ਕਰੋਗੇ ਜੇ MLA ਬਣ ਜਾਂਦੇ ਹੋ, ਲੋਕ ਵਿਧਾਨ ਸਭਾ 'ਚ ਭੇਜ ਦਿੰਦੇ ਨੇ, ਕਿਹੜੇ ਪੰਜ ਕੰਮ ਨੇ ਜਿਹੜੇ ਕਰੋਗੇ ਹਲਕੇ ਦੇ?
ਮੌਜੂਦਾ ਸਰਕਾਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ ਕੰਮ।
ਕਿਉਂਕਿ ਮੌਜੂਦਾ ਸਰਕਾਰ ਨੇ ਮਹਿਲਾਵਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਬਹੁਤ ਸਾਰੇ ਵਾਅਦੇ ਕੀਤੇ ਸੀ, ਸਾਰੀਆਂ ਸਰਕਾਰਾਂ ਕਰਦੀਆਂ ਨੇ, ਤੁਸੀਂ ਕੀ ਵਾਅਦਾ ਕਰਦੇ ਹੋ?
ਪਰ ਨਹੀਂ, ਇਸ ਟਾਈਮ ਵੇਖੋ ਵਾਅਦਾ ਕੁਛ ਨਹੀਂ ਕਰ ਸਕਦੇ, ਕਿਉਂਕਿ ਸਰਕਾਰ ਤੇ ਤੁਹਾਨੂੰ ਪਤਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਆਵਾਜ਼ ਚੁੱਕ ਸਕਦੇ ਹੋ?
ਹਾਂਜੀ, ਮੈਂ ਸਿਰਫ ਆਵਾਜ਼ ਚੁੱਕ ਸਕਦੀ ਹਾਂ ਵਿਧਾਨ ਸਭਾ ਦੇ ਵਿੱਚ, ਤੇ ਬਾਕੀ ਜੋ ਕਰ ਸਕਾਂਗੇ ਇਹਨਾਂ ਲਈ ਪਰਸਨਲੀ ਜਾਂ ਸਰਕਾਰੀ ਤੌਰ ਤੇ ਵੀ ਆਫਿਸਰ, ਜਿੱਦਾਂ ਵੀ ਅਸੀਂ ਰੰਧਾਵਾ ਸਾਹਿਬ ਦੀ ਪਾਵਰ ਹੈਗੀ ਹੈ, ਪਿੱਛੇ ਪਾਰਲੀਮੈਂਟ ਵਿੱਚ ਨੇ, ਤੇ ਉੱਥੇ ਵੀ ਉਹਨਾਂ ਨੂੰ ਕਾਫੀ ਮਾਨ ਸਨਮਾਨ ਮਿਲਿਆ ਹੋਇਆ, ਕਈ ਕਮੇਟੀਆਂ ਵਿੱਚ ਹੈਗੇ ਨੇ ਉਹ, ਤੇ ਜਿੱਦਾਂ ਵੀ ਸਾਨੂੰ ਜੋ ਵੀ ਕਰ ਸਕਦੇ ਹੋਏ ਵੱਧ ਤੋਂ ਵੱਧ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਕੀ ਕਹਿਣਾ ਚਾਹੋਗੇ ਵਿਊਅਰਸ ਨੂੰ, ਲੋਕਾਂ ਨੂੰ, ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਜੀ, ਆਲਰੇਡੀ ਉਹ ਸਾਡੇ ਨਾਲ ਇੰਨਾ ਜ਼ਿਆਦਾ ਪਿਆਰ ਹੈ, ਤੇ ਮੈਂ ਜਿਹੜੇ ਵੀ ਪਿੰਡ ਜਾਂਦੀ ਹਾਂ ਜੀ, ਤੇ ਉਹ ਮੈਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਲੋਕ ਆਪਣਾ ਪਿਆਰ ਆਪ ਦਿਖਾ ਰਹੇ ਹੁੰਦੇ ਆ, ਔਰ ਉਹਨਾਂ ਦੇ ਚਿਹਰਿਆਂ ਤੋਂ ਜਿਹੜਾ ਜੋਸ਼ ਹੈ ਉਹ ਨਜ਼ਰ ਆਉਂਦਾ ਹੁੰਦਾ ਕਿ congress ਪਾਰਟੀ ਨੂੰ ਕਾਮਯਾਬ ਬਣਾਉਣਾ।
ਜੀ, ਸਮਾਂ ਦੇਣ ਲਈ ਧੰਨਵਾਦ ਜੀ।
Thank you.